ਇਸ ਵਾਰ ਮੇਰੇ ਬੱਚੇ ਹਨ ਦੇਖਿਆ ਮੈਨੂੰ ਉਹ ਬਹੁਤ ਉਹ ਕਹਿੰਦੇ ਰਹੇ ਮੇਰੀ ਬੇਟੀ ਕਹਿੰਦੀ ਦਾਦੀ ਵਰਗਾ ਲੱਗਦਾ ਮੇਰੀ ਸਿਸਟਰਸ ਨੂੰ ਆਇਆ ਸੀਗਾ ਕਿ ਮੈਂ ਮੇਰੀ ਸਭ ਤੋਂ ਵੱਡੀ ਸਿਸਟਰ ਉਹਦੇ ਵਰਗਾ ਲੱਗਦਾ ਕਿਉਂਕਿ ਤੁਸੀਂ ਪੈਣ ਪਾਈਓ ਦਾੜੀ ਜੂੜੀ ਆ ਜਾਂਦੀ ਹੈ ਬੰਦਰ ਨਹੀਂ ਪਤਨ ਲੱਗਦਾ ਵੈਸੇ ਸ਼ਕਲ ਸਾਰਿਆਂ ਲਈ ਸਹੀ ਹੁੰਦੀ ਹੈ ਸਹੀ ਹੈ ਸਹੀ ਹੈ ਸੁਪਰਮੈਨ ਨੂੰ ਦੇਖ ਚੁੱਕਿਆ ਜੀ ਪਹਿਲਾਂ ਕਰਦਿਆਂ ਰਿਆਂ ਜੀ ਭਾਜੀ ਜਦੋਂ ਵੀ ਕੋਈ ਬੰਦਾ ਫਿਲਮ ਦੇਖ ਕੇ ਬਾਹਰ ਆਉਂਦਾ ਹੈ ਆਪਾਂ ਵੀ ਥੀਏਟਰ ਚ ਜਿਹੜੀ ਵੀ ਫਿਲਮ ਦੇਖ ਕੇ ਬਾਹਰ ਆਈਦਾ ਹੈ ਨਾ ਤਾਂ ਆਪਣੇ ਦਿਮਾਗ ਚ ਉਹ ਮੂਵੀ ਘੁੰਮਦੀ ਰਹਿੰਦੀ ਹੈ ਕੁਝ ਮਿੰਟ ਕਹਿ ਲਓ ਕੁਝ ਘੰਟੇ ਕਹਿ ਲਓ ਕੁਝ ਦਿਨ ਕਹਿ ਲਓ ਤੇ ਜਿਵੇਂ ਗੱਲ ਕਰਾਂ ਮਿਸਟਰ ਐਂਡ ਮਿਸਿਸ 420 ਅਗੇਨ ਦੀ ਕਿਹੜੀ ਚੀਜ਼ ਦਿਮਾਗ 'ਚ ਘੁੰਮਦੀ ਰਹੂਗੀ ਤਾਂ ਉਹ ਕਿਹੜੀ ਹੋਊਗੀ ਫਿਲਮ ਦੇਖਣ ਤੋਂ ਬਾਅਦ ਸਾਰੀ ਉਹ ਫਿਲਮ ਅਗਰ ਤੁਸੀਂ ਟ੍ਰੇਲਰ ਚੈੱਕ ਕੀਤਾ ਹੋਊਗਾ ਤੇ ਟ੍ਰੇਲਰ 'ਚ ਕੋਈ ਮਤਲਬ ਹਰ ਇੱਕ ਸੈਕਿੰਡ ਹਰ ਇੱਕ ਟਾਈਮ ਬਾਅਦ ਤੁਹਾਨੂੰ ਹਾਸਾ ਆ ਰਿਹਾ ਐਵੀਂ ਫਿਲਮਾਂ 'ਸੇ ਇਹ ਕੋਈ ਇਹਦਾ ਹੈ ਨਹੀਂਗਾ ਕਿ ਆ ਤੱਕੇ ਨਾਲ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਨੂੰ ਹਸਾਉਣ ਦੀ ਇਹਦੀ ਸਿਚੁਏਸ਼ਨਸ ਐਮੇਂ ਦੀਆਂ ਬਣਡੀਆਂ ਨੇ ਕਿਉਂਕਿ ਕੁੜੀਆਂ ਬਣਿਆ ਸੀ ਦੋਨੇ ਜਾਣੇ ਤੇ ਕੀ ਕੀ ਪੰਗੇ ਪੈਣਗੇ ਜਿਵੇਂ ਤੁਸੀਂ ਦੇਖਿਆ ਸਰੋਗੇ ਸੀ ਲੀ ਇਹਨਾਂ ਨੂੰ ਮਦਰ ਚਾਹੀਦੀ ਆ ਫਿਰ ਮਦਰ ਇੱਕ ਹੁੰਦੀ ਆ ਫਿਰ ਦੂਜੀ ਵੀ ਚਾਹੀਦੀ ਆ ਫਿਰ ਦੋਨਾਂ ਦੀ ਕੰਪੀਟੀਸ਼ਨ ਹੁੰਦਾ ਸੋ ਹਰ ਛੋਟੀ ਛੋਟੇ ਸੀਨ ਤੋਂ ਬਾਅਦ ਪੰਜਨੇ ਹਰ ਛੋਟੂ ਛੋਟੀ ਸੀਨ ਤੋਂ ਬਾਅਦ ਮਜ਼ੇ ਨੇੜੇ ਲੋਕਾਂ ਦੇਖ ਕੇ ਫਨ ਹੋਗਾ ਫੀਮੇਲ ਦੇ ਤੌਰ ਤੇ ਤਾਂ ਤੁਸੀਂ ਸਾਰਿਆਂ ਦੀਆਂ ਨਿਗਾਹਾਂ ਖਿੱਚ ਲੀਆਂ ਦੀਪਾਲੀ ਤੇ ਮੋਨਿਕਾ ਨੇ ਫਿਰ ਤੁਹਾਡੇ ਤੋਂ ਗੁੱਸਾ ਕੀਤਾ ਰੋਸਾ ਕੀਤਾ ਇਹ ਕੀ ਕੀਤਾ ਤੁਸੀਂ ਤਾਂ ਤੁਸੀਂ ਫੀਮੇਲ ਤਾਂ ਤੁਸੀਂ ਬਣ ਗਏ ਫਿਰ ਉਹਨਾਂ ਵੱਲੋਂ ਕੁਝ ਸੁਣਨ ਨੂੰ ਮਿਲੇ ਤੁਹਾਨੂੰ ਨਹੀਂ ਨਹੀਂ ਉਹਨਾਂ ਨੇ ਕੁਝ ਨਹੀਂ ਕੀਤਾ ਬਸ ਇਹੀ ਹੈ ਕਿ ਇਹਨਾਂ ਨੂੰ ਤਿਆਰ ਹੁੰਦੇ ਦੇਖ ਲੈਂਦੇ ਸੀ ਸਾਨੂੰ ਹੁੰਦਾ ਸੀ ਕਿ ਠੀਕ ਹੈ ਅਗਲੀ ਵਾਰ ਜਿਹੜਾ ਉਹ ਕੁੜੀਆਂ ਨੇ ਉਹ ਪਾਏ ਹੋਏ ਉਹ ਸਾਨੂੰ ਵੀ ਲਿਆ ਕੇ ਦੇਓ ਅੱਛਾ ਅਰੇ ਵਾ ਵਾ ਜਗਜੀਤ ਪਾਜੀ ਤੁਹਾਡੇ ਤੋਂ ਉਮੀਦਾਂ ਤੁਹਾਡੇ ਤੋਂ ਐਕਸਪੈਕਟੇਸ਼ਨਸ ਤੁਹਾਡੀਆਂ ਪਿਛਲੀਆਂ ਫਿਲਮਾਂ ਕਰਕੇ ਹਮੇਸ਼ਾ ਦੁਗਣੀਆਂ ਤਿਗਣੀਆਂ ਹੁੰਦੀਆਂ ਜਾ ਰਹੀਆਂ ਔਰ ਮੈਨੂੰ ਲੱਗਦਾ ਆਰਟਿਸਟ ਉਹ ਹੁੰਦਾ ਜਿਹੜਾ ਜਦੋਂ ਉਹਨੂੰ ਕੋਈ ਕੈਰੈਕਟਰ ਬਾਰੇ ਦੱਸਿਆ ਜਾਂਦਾ ਹੈ ਨਾ ਉਹ ਕੁਝ ਚੈਲੰਜ ਆਪਣੇ ਆਪ ਹੀ ਲੈ ਲੈਂਦਾ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਭ ਤੋਂ ਵੱਡਾ ਚੈਲੰਜ ਤਾਂ ਤੁਸੀਂ ਫੀਮੇਲ ਕੈਰੈਕਟਰ ਨਿਭਾਇਆ ਪਰ ਇਹ ਨਿਭਾਉਂਦੇ ਹੋਏ ਵੀ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਸ਼ੀਸ਼ੇ ਅੱਗੇ ਜਾ ਕੇ ਥੋੜੀ ਸੰਗ ਖੋਲ ਲਈ ਹੈ ਕਿ ਬੰਦਾ ਆਪਣੇ ਆਪਣੇ ਕੈਰੈਕਟਰ ਦੇ ਵਿੱਚ ਕੁਝ ਹੋਰ ਪੰਜ ਜਾਂ ਬੈਂਚਮਾਰਕ ਸੈੱਟ ਕਰਕੇ ਜਾਵੇ ਉਹਦੇ ਲਈ ਹੋਰ ਕੀ ਕੀ ਕੀਤਾ ਤੁਸੀਂ ਆਪਣੇ ਵੱਲੋਂ ਜਿਹੜੀ ਜਾਨ ਪਾਣ ਲਈ ਕੈਰੈਕਟਰ ਦੇ ਵਿੱਚ ਦੇਖੋ ਕੈਰੈਕਟਰ ਤਾਂ ਜਿੰਨੀ ਡਿਟੇਲ 'ਚ ਲੰਘ ਜਾਓ ਉਹਨਾ ਹੋ ਨਹੀਂ ਪਰ ਇਹਦੇ 'ਚ ਇੱਕ ਚੀਜ਼ ਮੈਨੂੰ ਇੱਕ ਸਿੱਖਣ ਨੂੰ ਮਿਲੀ ਹਾਂ ਕੁੜੀ ਦਾ ਕੈਰੈਕਟਰ ਕਰਕੇ ਜਾਂ ਮੈਂ ਹਮੇਸ਼ਾ ਹੀ ਲਾਹਾ ਦਿੰਦਾ ਹੁੰਦਾ ਸੀ ਯਾਰ ਕੁੜੀਆਂ ਛੇਤੀ ਤਿਆਰ ਨਹੀਂ ਹੁੰਦੀਆਂ ਹਾਂ ਨਿਕਲਦੀਆਂ ਨਹੀਂ ਮੈਂ 5 ਮਿੰਟ ਚ ਪਾ ਪੂ ਕੇ ਜੇ ਨਿਕਲ ਆਉਣਾ ਫਿਰ ਮੈਂ ਘੰਟਾ ਵੇਟ ਕਰਦਾ ਰਹਿਣਾ ਹੁਣ ਮੈਨੂੰ ਰਿਸਪੈਕਟ ਆ ਗਈ ਮੇਰੇ ਅੰਦਰ ਵੀ ਟਾਈਮ ਕਿਉਂ ਲੱਗਦਾ ਜਿਆਦਾ ਅੱਛਾ ਕਿਉਂਕਿ ਮੈਨੂੰ ਖੁਦ ਨਹੀਂ ਬਹੁਤ ਟਾਈਮ ਲੱਗ ਜਾਂਦਾ ਸੀ ਯਾ ਸੋ ਇਹੋ ਜੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ 5 ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ